ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ ਜੀ। Bhraava Di Hatti ਦੇ ਉੱਤੇ ਦੇਖੋ ਜੀ, ਫੈਂਸੀ ਬਚਿੱਤਰਾ ਸਿਲਕ ਦਾ ਸੂਟ ਫੈਂਸੀ ਦੁਪੱਟੇ ਦੇ ਨਾਲ। ਮਾਰਕੀਟ 'ਚ ਵਿਕੇ 1400 ਦਾ, ਵਿਕੇ 1500 ਦਾ, ਸਾਡਾ ਰੇਟ ਹੈ 850 ਰੁਪਈਆ ਜੀ। 850 ਰੁਪਈਏ ਦੇ ਵਿੱਚ ਜੀ ਕੁਆਲਿਟੀ, ਸ਼ਾਨਦਾਰ ਕੁਆਲਿਟੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ ਵਧੀਆ ਨਾਲ। ਰੇਟ ਸਿਰਫ 850 ਰੁਪਈਆ। ਹਰ ਇੱਕ ਡਿਜ਼ਾਈਨ ਦੇ ਵਿੱਚ ਫੁੱਲ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਪਹਿਲਾਂ ਦੇ ਵਿੱਚ ਕਲਰ ਖਤਮ ਹੋ ਗਏ ਸਾਰੇ, ਨਵੇਂ ਕਲਰਾਂ 'ਚ ਮਾਲ ਜੀ ਇਹ ਆ ਗਿਆ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆ ਦੇਖੋ ਜੀ ਕਿੰਨੀ ਸ਼ਾਨਦਾਰ ਕੁਆਲਿਟੀ, ਕਿੰਨਾ ਭਾਰੀ ਹੈਵੀ ਸੂਟ ਆ ਜੀ। ਦੇਖੋ ਸਾਰਾ ਸਾਰਾ ਫਰੰਟ ਭਾਰੀ ਹੈ। ਰੇਟ ਸਿਰਫ 850 ਰੁਪਈਆ ਜੀ। ਬਚਿੱਤਰਾ ਸਿਲਕ ਦੇ ਉੱਤੇ ਜੀ, ਦੁਪੱਟਾ ਵੀ ਨਾਲ ਹੈਵੀ। 850 ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਲ ਓਵਰ 5 ਮੀਟਰ ਸੂਟ ਹੈ ਜੀ 850 ਰੁਪਏ ਦੇ ਵਿੱਚ। ਰੰਗ ਤਾਂ ਬਹੁਤ ਹੀ ਸੋਹਣੇ ਰੰਗ ਇਹਦੇ ਵਿੱਚ ਆਏ ਹੋਏ ਜੀ। ਦੇਖੋ ਫਰੋਜੀ ਕਲਰ ਆ ਗਿਆ, ਵਾਈਨ ਕਲਰ ਆ ਗਿਆ ਨਵਾਂ, ਮਜੰਟਾ ਕਲਰ ਆ ਗਿਆ, ਸਾਰੇ ਵਿਆਹ ਸ਼ਾਦੀਆਂ ਵਾਲੇ ਕਲਰ ਆ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਬਹੁਤ ਹੀ ਡਿਜ਼ਾਈਨਾਂ 'ਚ ਮਾਲ ਆ ਗਏ ਇਹਦੇ ਵਿੱਚ, ਨਵੇਂ ਨਵੇਂ ਡਿਜ਼ਾਈਨ। ਆ ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈਗਾ। ਦੁਪੱਟਾ ਪੂਰਾ ਜਾਲ ਵਾਲਾ ਜੀ, ਪੂਰਾ ਵਧੀਆ ਦੁਪੱਟਾ, ਹੈਵੀ ਜਾਲ ਦੇ ਨਾਲ ਹੈ ਦੁਪੱਟਾ ਜੀ, ਪੂਰਾ ਵਧੀਆ ਬਣਿਆ ਹੋਇਆ। 850 ਰੁਪਏ ਦੇ ਵਿੱਚ, 850 ਰੁਪਏ ਦੇ ਵਿੱਚ ਜੀ Bhraava Di Hatti ਦੇ ਉੱਤੇ, Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਰੰਗ ਇਹ 'ਚ ਵੀ ਦੇਖੋ ਕਿੰਨੇ ਵਧੀਆ ਰੰਗ ਨੇ ਸਾਰੇ ਜੀ। ਕੁੜੀਆਂ ਕੱਤਰੀਆਂ ਵਾਲੇ ਕਲਰ, ਵਿਆਹ ਸ਼ਾਦੀ ਵਾਲੇ ਕਲਰ ਹੈ ਸਪੈਸ਼ਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਨੇੜੇ ਰਾਸ਼ਨ ਡੇਅਰੀ ਮੌੜ ਮੰਡੀ, ਭਾਰੀ ਸੇਲ ਮੇਲਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ।
10,000 ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਬਿਲਕੁਲ ਫ੍ਰੀ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ ਜੀ। ਆਹ ਦੇਖੋ ਕਿੰਨਾ ਕਢਾਈਆਂ ਤਾਂ ਬਹੁਤ ਸੋਹਣੇ ਆਏ ਜੀ। ਦੇਖੋ ਸਾਰਾ ਜਾਲ ਹੈਵੀ ਫਰੰਟ ਬਣਿਆ ਹੋਇਆ ਹੈਗਾ, ਨਾਲ ਦੁਪੱਟਾ ਦੇਖੋ ਸ਼ਾਨਦਾਰ ਬਣਿਆ ਹੋਇਆ ਹੈਗਾ। ਸਾਰੇ ਨਵੇਂ ਰੰਗਾਂ 'ਚ ਮਾਲ ਆ ਗਿਆ ਜੀ ਇਹ, ਨਵੇਂ ਰੰਗ ਤੇ ਨਵੇਂ ਡਿਜ਼ਾਈਨ। 850 ਰੁਪਏ ਦੇ ਵਿੱਚ ਹੈ ਜੀ ਆਪਣੇ ਕੋਲੇ ਸੇਲ ਮੇਲੇ ਦੇ ਉੱਤੇ ਜੀ। ਇਹ ਬਾਜ਼ਾਰ 'ਚ ਵਿਕੇ 1400 ਦਾ, ਵਿਕੇ 1500 ਦਾ, ਆਪਣਾ ਰੇਟ ਹੈ 850 ਰੁਪਈਆ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ। ਰੰਗ ਦੇਖੋ ਜੀ ਇਹਦੇ ਸਾਰੇ ਵਧੀਆ ਰੰਗ ਸੀ, ਕੁੜੀਆਂ ਕੱਸੀ ਵਾਲੇ ਕਲਰ ਆਏ ਹੋਏ ਨੇ ਇਹਦੇ ਵਿੱਚ ਸਾਰੇ ਜੀ। ਇਹਦੇ ਵਿੱਚ ਜੀ ਹੋਰ ਆਏਗਾ ਕੰਟਰਾਸਟ ਦੁਪੱਟੇ ਦੇ ਨਾਲ ਵੀ ਆਇਆ ਜੀ ਇਹਦੇ ਵਿੱਚ। ਦੇਖੋ ਆਹ ਸੂਟ ਹੈ ਇਹਦੇ ਵਿੱਚ, ਆਹ ਸੂਟ ਹੈ, ਤਾਹਾਂ ਤੱਕ ਸੂਟ ਦਾ ਕੰਮ ਹੈ। ਆਹ ਦੁਪੱਟਾ ਇਹਦੇ ਨਾਲ ਭਾਰੀ ਦੁਪੱਟਾ ਹੈ, ਕੰਟਰਾਸਟ ਦੁਪੱਟੇ ਦੇ ਨਾਲ ਆਏਗਾ। ਰੇਟ ਇਹਦਾ ਵੀ 850 ਹੀ ਹੈ ਜੀ। 850 ਰੁਪਏ ਦੇ ਵਿੱਚ ਜੀ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ, Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਕੰਟਰਾਸਟ ਦੁਪੱਟੇ ਨਾਲ ਦੇ ਵੀ ਰੰਗ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। 10,000 ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ।